11ਵੇਂ ਕੌਮਾਂਤਰੀ ਯੋਗ ਦਿਹਾੜੇ ਮੌਕੇ ਇਸ ਵਾਰ ਸੱਭਿਆਚਾਰ ਮੰਤਰਾਲੇ ਨੇ ਦੇਸ਼ ਭਰ ਵਿੱਚ ਇਸ ਨੂੰ ਸ਼ਾਨਦਾਰ ਢੰਗ ਨਾਲ ਮਨਾਉਣ ਦਾ ਫੈਸਲਾ ਕੀਤਾ ਹੈ। ਇਸ ਤਹਿਤ ਸੱਭਿਆਚਾਰ ਮੰਤਰਾਲਾ ਭਲਕੇ 21 ਜੂਨ ਨੂੰ 100 ਪ੍ਰਮੁੱਖ ਸੈਰ ਸਪਾਟਾ ਥਾਵਾਂ ਅਤੇ 50 ਸੱਭਿਆਚਾਰਕ ਵਿਰਾਸਤੀ ਸਥਾਨਾਂ ਤੇ ਵਿਸ਼ੇਸ਼ ਯੋਗ ਸੈਸ਼ਨ ਕਰਵਾਏਗਾ। ਅੰਮ੍ਰਿਤਸਰ ਵਿੱਚ ਜਲਿਆਂਵਾਲਾ ਬਾਗ ਸਣੇ ਇਸ ਮੁਹਿੰਮ ਤਹਿਤ ਯੂਨੈਸਕੋ ਵਿਸ਼ਵ ਵਿਰਾਸਤ ਸਥਾਨਾਂ ਸਮੇਤ ਕਈ ਮਸ਼ਹੂਰ ਇਤਿਹਾਸਕ ਸਥਾਨਾਂ ਤੇ ਯੋਗ ਸੈਸ਼ਨ ਕਰਵਾਏ ਜਾ ਰਹੇ ਨੇ। ਪ੍ਰਮੁੱਖ ਸਥਾਨਾਂ ਵਿੱਚ ਅਸਾਮ 'ਚ ਚਰਾਈਦੇਵ ਮੈਦਾਨ, ਗੁਜਰਾਤ ਵਿੱਚ ਰਾਣੀ ਕੀ ਵਾਵ ਅਤੇ ਧੋਲਾਵੀਰਾ, ਕਰਨਾਟਕ ਵਿੱਚ ਹੰਪੀ ਅਤੇ ਪਟਦਕਲ, ਮੱਧ ਪ੍ਰਦੇਸ਼ ਵਿੱਚ ਖਜੁਰਾਹੋ ਅਤੇ ਸਾਂਚੀ ਸਤੂਪ, ਓਡੀਸ਼ਾ ਵਿੱਚ ਕੋਨਾਰਕ ਸੂਰਜ ਮੰਦਰ, ਮਹਾਰਾਸ਼ਟਰ ਵਿੱਚ ਐਲੀਫੈਂਟਾ ਗੁਫਾਵਾਂ ਅਤੇ ਤਮਿਲਨਾਡੂ ਵਿੱਚ ਬ੍ਰਿਹਦੇਸ਼ਵਰ ਮੰਦਰ ਸ਼ਾਮਲ ਨੇ। ਇਸ ਤੋਂ ਇਲਾਵਾ ਹੈਦਰਾਬਾਦ ਵਿੱਚ ਗੋਲਕੁੰਡਾ ਕਿਲ੍ਹਾ ਅਤੇ ਸਲਾਰਗੰਜ ਅਜਾਇਬ ਘਰ, ਹੁਮਾਯੂੰ ਦਾ ਮਕਬਰਾ, ਦਿੱਲੀ ਵਿੱਚ ਪੁਰਾਣਾ ਕਿਲ੍ਹਾ ਅਤੇ ਸਫਦਰਗੰਜ ਮਕਬਰਾ, ਰਾਜਸਥਾਨ ਵਿੱਚ ਚਿਤੌੜਗੜ੍ਹ ਅਤੇ ਕੁੰਭਲਗੜ੍ਹ ਕਿਲ੍ਹੇ, ਲਦਾਖ ਵਿੱਚ ਲੇਹ ਪੈਲੇਸ, ਸ਼੍ਰੀਨਗਰ ਵਿੱਚ ਪਰੀ ਮਹਿਲ, ਕੇਰਲਾ ਵਿੱਚ ਬੇਕਲ ਕਿਲ੍ਹਾ ਅਤੇ ਪੱਛਮੀ ਬੰਗਾਲ ਵਿੱਚ ਹਜ਼ਾਰ ਦੁਆਰੀ ਅਤੇ ਕੂਚ ਬਿਹਾਰ ਪੈਲੇਸ ਵੀ ਯੋਗ ਸਥਾਨਾਂ ਵਿੱਚ ਸ਼ਾਮਲ ਨੇ। ਇਸ ਦੌਰਾਨ ਸੱਭਿਆਚਾਰ ਮੰਤਰਾਲੇ ਦੇ ਵੱਖ-ਵੱਖ ਵਿਭਾਗ ਅਤੇ ਇਸ ਨਾਲ ਸੰਬੰਧਿਤ ਸੰਸਥਾਵਾਂ ਇਹਨਾਂ ਪ੍ਰੋਗਰਾਮਾਂ ਨੂੰ ਕਰਵਾਉਣ ਲਈ ਵੱਧ ਚੜ੍ਹ ਕੇ ਉਪਰਾਲੇ ਕਰ ਰਹੀਆਂ ਨੇ। ਇਹ ਪਹਿਲ ਸਰਕਾਰ ਦੇ ਵਿਆਪਕ ਦ੍ਰਿਸ਼ਟੀਕੋਣ ਨੂੰ ਦਰਸਾਉਂਦੀ ਹੈ, ਜਿਸ ਤਹਿਤ ਯੋਗ ਅਤੇ ਵਿਰਾਸਤ ਨੂੰ ਜੋੜ ਕੇ ਨਾਗਰਿਕਾਂ ਵਿੱਚ ਸਿਹਤ, ਧਿਆਨ ਅਤੇ ਸੰਤੁਲਿਤ ਜੀਵਨ ਬਾਰੇ ਜਾਗਰੂਕਤਾ ਵਧਾਈ ਜਾ ਰਹੀ ਹੈ। ਇਸ ਪਹਿਲ ਦਾ ਮੰਤਵ ਯੋਗ ਨੂੰ ਭਾਰਤ ਦੀ ਅਮੀਰ ਸੱਭਿਆਚਾਰਕ ਵਿਰਾਸਤ ਨਾਲ ਜੋੜਨਾ ਹੈ, ਤਾਂ ਜੋ ਦੇਸ਼ ਦੇ ਇਤਿਹਾਸਕ ਥਾਵਾਂ ਤੇ ਸਿਹਤ ਅਤੇ ਅਧਿਆਤਮਿਕਤਾ ਦਾ ਤਾਲਮੇਲ ਬਣਾਇਆ ਜਾ ਸਕੇ।